ਪੁਲਿਸ ਕਿਵੇਂ ਅਣਪਛਾਤੀ ਹੋ ਗਈ? ਅਸੀਂ ਮੰਗ ਕਰਦੇ ਰਹੇ ਹਾਂ ਸਾਰੇ ਕਿ ਜੇ ਬਹਿਬਲ ਗੋਲੀ ਕਾਂਡ ਦਾ ਜ਼ਿੰਮੇਵਾਰ ਬਾਦਲ ਸਰਕਾਰ ਆ, ਜੇ ਉਸ ਸਮੇਂ ਦੇ ਮੁੱਖ ਮੰਤਰੀ ਦੇ ਪਰਚੇ ਦੀ ਅਸੀਂ ਮੰਗ ਕਰਦੇ ਰਹੇ ਹਾਂ, ਉਸ ਸਮੇਂ ਦੇ ਗ੍ਰਹਿ ਮੰਤਰੀ ਦੇ ਉੱਤੇ ਅਸੀਂ ਪਰਚੇ ਦੀ ਮੰਗ ਕਰਦੇ ਰਹੇ ਹਾਂ, ਤੇ ਅੱਜ ਫਿਰ ਹਰਿਆਣੇ ਦੇ ਗ੍ਰਹਿ ਮੰਤਰੀ ਦੇ ਪਰਚਾ ਕਿਉਂ ਨਹੀਂ, ਹਰਿਆਣੇ ਦੇ ਮੁੱਖ ਮੰਤਰੀ ਦੇ ਪਰਚਾ ਕਿਉਂ ਨਹੀਂ, ਜਿਹਦੇ ਹੁਕਮਾਂ ਤੇ ਗੋਲੀ ਚੱਲੀ ਆ ਉੱਥੋਂ ਦਾ ਡੀਸੀ, ਉੱਥੋਂ ਦਾ ਐਸਐਸਪੀ, ਉੱਥੋਂ ਦਾ ਡੀਜੀਪੀ ਤੇ ਪਰਚਾ ਕਿਉਂ ਨਹੀਂ? ਇਹਦੀਆਂ ਸਿੱਟਾਂ ਬਣਨਗੀਆਂ, ਪੜਤਾਲਾਂ ਹੋਣਗੀਆਂ, ਇਨਕੁਆਰੀਆਂ ਹੋਣਗੀਆਂ, ਕੱਖ ਨਹੀਂ ਨਿਕਲਣਾ ਇਹ 'ਚੋਂ। ਇਨਸਾਫ ਨਾ ਸਾਨੂੰ ਕਦੇ ਚੁਰਾਸੀ ਦਾ ਮਿਲਿਆ, ਨਾ ਇਨਸਾਫ ਸਾਨੂੰ ਸੰਤਾਲੀ ਦਾ ਮਿਲਿਆ, ਨਾ ਇਨਸਾਫ ਸਾਨੂੰ ਸ਼ੁਭਕਰਨ ਦੀ ਮੌਤ ਦਾ ਮਿਲਣਾ, ਨਾ ਇਨਸਾਫ ਸਾਨੂੰ ਪ੍ਰਿਤਪਾਲ ਜਿਹੜਾ ਉਹਨਾਂ ਨੇ ਕਰੀ ਕਰਤਾ, ਆਹ ਜਬਾੜੇ ਦੀਆਂ ਹੱਡੀਆਂ ਤੋੜਤੀਆਂ, ਦੰਦ ਤੋੜਤੇ, ਜੀਭ ਵੱਢੀ ਗਈ, ਬਾਂਹ ਤਿੰਨ ਚਾਰ ਥਾਂ ਤੋਂ ਤੋੜਤੀ, ਲੱਤ ਤੋੜਤੀ, ਬੋਰੀ 'ਚ ਪਾ ਕੇ ਕੁੱਟਿਆ ਗਿਆ, ਚੱਡੇ ਪਾੜਤੇ, ਉਸ ਨੌਜਵਾਨ ਨੂੰ ਚੱਕ ਕੇ ਲਗਾਏ ਆ। ਸਾਡੀ ਮਸ਼ੀਨਰੀ ਭੰਨਤੀ, ਟਰੈਕਟਰ ਭੰਨਤੇ, ਗੱਡੀਆਂ ਭੰਨਤੀਆਂ, ਟੈਂਕੀਆਂ ਵੱਢਤੀਆਂ, ਟਾਇਰ ਵੱਢਤੇ, ਅੱਖਾਂ 'ਚ ਗੋਲੀਆਂ ਮਾਰ ਕੇ ਰੌਸ਼ਨੀਆਂ ਚਲੀਆਂ ਗਈਆਂ, ਨੌਜਵਾਨਾਂ ਦੀਆਂ ਲੱਤਾਂ ਤੋੜਤੀਆਂ, ਚੱਕ ਕੇ ਲਿਜਾ ਕੇ ਉਹਨਾਂ ਨੇ ਤਿੰਨ ਸੌ ਸੱਤ ਦੇ ਪਰਚੇ ਉਹਨਾਂ ਦੇ ਉੱਤੇ ਦਰਜ ਕਰਤੇ। ਹੁਣ ਪ੍ਰਿਤਪਾਲ ਨਵੇਂ ਗਾਉਂ ਵਾਲਾ ਪੁਲਿਸ ਦੇ ਪਹਿਰੇ ਹੇਠ ਪੀਜੀਆਈ ਚੰਡੀਗੜ੍ਹ ਇਲਾਜ ਕਰਾ ਰਿਹਾ। ਜਿੱਦਾਂ ਠੀਕ ਹੋ ਗਿਆ, ਨਾਲ ਹੀ ਨਾਲ ਚੱਕ ਕੇ ਲਿਜਾ ਕੇ ਹਰਿਆਣੇ ਦੀ ਕਿਸੇ ਜੇਲ੍ਹ 'ਚ ਬੰਦ ਕਰ ਦੇਣਗੇ। ਉਹਨਾਂ ਨੇ ਸਾਡੇ ਸਾਰੇ ਕਿਸਾਨ ਆਗੂਆਂ ਤੇ ਪਰਚੇ ਦੇ ਤੇ ਆ ਪਹਿਲਾਂ ਹੀ ਹਰਿਆਣਾ ਸਰਕਾਰ ਨੇ, ਤਿੰਨ ਸੌ ਸੱਤ ਦੇ ਵੱਖ-ਵੱਖ ਥਾਣਿਆਂ 'ਚ ਕਈ ਮੁਕੱਦਮੇ ਦਰਜ ਹੋ ਚੁੱਕੇ ਆ। ਤੇ ਇਹ ਭਗਵੰਤ ਸਿੰਘ ਜਿਹੜਾ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ, ਮੈਂ ਜੀ ਕਰੋੜ ਰੁਪਈਆ ਦੇਤਾ ਜੀ, ਮੈਂ ਨੌਕਰੀ ਦੇਤੀ ਜੀ, ਯਾਰ ਅਸੀਂ ਆਪਦੇ ਪੁੱਤ ਮਰਵਾਵਾਂਗੇ ਤੇ ਕਰੋੜ ਰੁਪਈਆ ਲੈ ਕੇ ਨੌਕਰੀਆਂ ਲੈ ਕੇ ਚੁੱਪ ਹੋਵਾਂਗੇ? ਜਿਹਦਾ ਦੀਵਾ ਗੁੱਲ ਹੋ ਗਿਆ ਬਾਈ, ਜਿਹਦੇ ਪਰਿਵਾਰ ਚੋਂ ਕੋਈ ਰਿਹਾ ਹੀ ਨਹੀਂ ਮਗਰੋਂ, ਇੱਕ ਅੱਖਾਂ ਦਾ ਤਾਰਾ, ਇੱਕ ਬੁੱਢੀ ਵਿਚਾਰੀ ਬਜ਼ੁਰਗ ਦਾਦੀ ਉਹਦੀ, ਇੱਕ ਉਹਦੀਆਂ ਦੋ ਭੈਣਾਂ, ਜਿਹਦਾ ਸਹਾਰਾ ਬਣਨਾ ਸੀ ਇੱਕ ਉਹਦਾ ਬਜ਼ੁਰਗ ਬਾਪ ਜਿਹੜਾ ਵਿਚਾਰਾ ਸਧਾਰਨ ਜਿਹਾ, ਉਹ ਤਾਂ ਚਲਿਆ ਗਿਆ ਨਾ। ਕੀ ਕੀ ਇਹ ਫਿਰ ਆਹੀ ਕੰਮ ਚੱਲੀ ਜਾਊਗਾ ਵੀ ਠੀਕ ਆ, ਤੁਸੀਂ ਚਾਹੋ ਅਸੀਂ ਗੋਲੀਆਂ ਮਾਰਾਂਗੇ, ਤੁਹਾਨੂੰ ਮਾਰਾਂਗੇ, ਨੌਕਰੀਆਂ ਦੇ ਕੇ ਤੁਹਾਨੂੰ ਚੁੱਪ ਕਰਾ ਦਿਆ ਕਰਾਂਗੇ। ਸੋ ਇਹ ਗੱਲ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ, ਪਰ ਮੈਂ ਇਸ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਜ਼ਿੰਮੇਵਾਰ ਮੰਨਦਾ। ਅੱਜ ਅੱਜ ਤੁਸੀਂ ਦੇਖ ਲਓ, ਲੋਕ ਰੋਹ ਆ, ਲੋਕ ਇਕੱਠੇ ਨੇ, ਆ ਮਹੀਨਾ ਰਹਿ ਗਿਆ ਵੋਟਾਂ 'ਚ, ਸਾਰੇ ਕੋਈ ਕਿਸੇ ਪਾਰਟੀ ਦੇ ਗੰਧੀੜੀ ਚੜ੍ਹਿਆ ਫਿਰਦਾ, ਕਿਸੇ ਪਾਰਟੀ ਦੇ ਗੰਧੀੜੀ ਚੜ੍ਹਿਆ ਫਿਰਦਾ। ਕਿੰਨਾ ਦੁੱਖ ਲੱਗਿਆ ਬਾਈ, ਸੱਤ ਸੌ ਬੰਦਾ ਅਸੀਂ ਮਰਵਾ ਕੇ ਉੱਥੇ ਕਿਸਾਨੀ ਮੋਰਚੇ 'ਚ, ਸਾਲ ਭਰ ਅਸੀਂ ਤੇਰਾਂ ਮਹੀਨੇ ਬਹਿ ਕੇ ਤੇ ਇੱਥੇ ਆਉਣ ਸਾਰ ਟਰਾਲੀਆਂ 'ਚ ਕਣਕ ਲੱਦ ਕੇ ਕਿੱਧਰ ਨੂੰ ਤੁਰ ਪਏ ਸੀ ਅਸੀਂ? ਅੰਬਾਨੀਆਂ ਦੇ ਗੋਦਾਮਾਂ 'ਚ ਵੇਚਣ। ਇੱਥੇ ਸਾਡੀ ਸੋਚ ਖੜੀ ਹੈ, ਐਡੀ ਸਾਡੀ ਯਾਦ ਸ਼ਕਤੀ ਹੈ। ਅਸੀਂ ਪਹਿਲਾਂ ਵੀ ਬਹੁਤ ਘਾਣ ਕਰਾਇਆ, ਅਸੀਂ ਬਹੁਤ ਛੇਤੀ ਭੁੱਲਦੇ ਹਾਂ। ਆਹ ਜਿਹੜੀਆਂ ਸਾਡੀਆਂ ਮਾਸ ਖਾਣੀਆਂ ਗਿਰਝਾਂ ਨੇ, ਇਹਨਾਂ ਨੂੰ ਸਿਰ 'ਤੇ ਅਸੀਂ ਬਿਠਾਉਣ ਵਾਲੇ ਲੋਕ ਹਾਂ, ਅੱਜ ਵੀ ਬਿਠਾਵਾਂਗੇ, ਤੁਸੀਂ ਦੇਖ ਲਿਓ। ਇਹ ਜਿੰਨਾ ਚਿਰ ਇਹ ਗੱਲ ਚੋਂ ਨਿਕਲਦੇ ਨੇ, ਸਾਡੀ ਯਾਦ ਸ਼ਕਤੀ ਰਹਿੰਦੀ ਨਹੀਂ ਲੰਮਾ ਸਮਾਂ ਵੀ। ਨਹੀਂ ਯਾਰ, ਕੌਮਾਂ ਤਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ ਹਜ਼ਾਰਾਂ ਸਾਲ ਨਹੀਂ ਭੁੱਲਦੀਆਂ, ਹਜ਼ਾਰਾਂ ਸਾਲ, ਤੇ ਅਸੀਂ ਦਹਾਕੇ ਵੀ ਨਹੀਂ ਯਾਦ ਰੱਖਦੇ, ਅਸੀਂ ਕੋਈ ਮਹੀਨੇ ਸਾਲ ਵੀ ਨਹੀਂ ਯਾਦ ਰੱਖਦੇ, ਅਸੀਂ ਦਿਨਾਂ 'ਚ ਹੀ ਭੁੱਲ ਜਾਂਦੇ ਹਾਂ ਬਾਈ। ਤੇ ਇਹ ਮੈਂ ਅਪੀਲ ਹੋਰ ਕਰਦਾ, ਸਾਡਾ ਇਹ ਨੌਜਵਾਨ ਸ਼ਹੀਦ ਹੋਇਆ, ਮੈਂ ਪਿੰਡਾਂ 'ਚ ਜਾਂਦਾ, ਕਈ ਪਿੰਡਾਂ ਦਾ ਯਾਰ ਬੰਦੇ ਇੱਕ ਇੱਕ ਵੀ ਨਹੀਂ ਗਿਆ ਮੋਰਚੇ 'ਚ, ਕਿਉਂ ਬਈ ਉੱਥੇ ਕੋਈ ਕਿਸਾਨ ਜਥੇਬੰਦੀਆਂ ਦਾ ਨਿੱਜੀ ਮਸਲਾ ਲਈ ਬੈਠੇ ਨੇ? ਉਹਨਾਂ ਨੇ ਕੋਈ ਖਾਲ ਵਾਹ ਗਿਆ, ਕੋਈ ਵੱਟ ਵਾਹ ਗਿਆ, ਕੋਈ ਘਰ ਦੀ ਕੰਧ ਢਾਹ ਗਿਆ ਵੀ ਤਾਂ ਬੈਠੇ ਨੇ ਯਾਰ। ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ, ਤੁਹਾਡੀਆਂ ਪੁਸ਼ਤਾਂ, ਤੁਹਾਡੀ ਹੋਂਦ ਲਈ ਬੈਠੇ ਨੇ ਬਾਈ। ਜਿਵੇਂ ਗੈਟ ਦੇ ਸਮਝੌਤੇ ਹੋ ਰਹੇ ਨੇ, ਨਿਊ ਵਰਲਡ ਆਰਡਰ ਆ ਰਹੇ ਨੇ, ਜਿਵੇਂ ਡਬਲਯੂ ਟੀ ਓ ਪੂਰੀ ਦੁਨੀਆ ਦੇ ਉੱਤੇ ਕਿਵੇਂ ਪੂਰੀ ਮਨੁੱਖਤਾ ਨੂੰ ਕਿਵੇਂ ਆਪਣੇ ਕਾਬੂ 'ਚ ਕਰਨਾ, ਸ਼ਿਕੰਜੇ 'ਚ ਲੈਣਾ, ਪੂਰੀ ਦੁਨੀਆ ਲੜ ਰਹੀ ਹੈ ਸੜਕਾਂ 'ਤੇ ਉਤਰ ਕੇ। ਮੈਂ ਕਹਿੰਦਾ ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਪੰਜਾਬ ਵੱਲ ਦੇਖ ਰਹੀ ਹੈ ਕਿ ਪੰਜਾਬ ਉੱਠੂਗਾ, ਕਿਉਂਕਿ ਜ਼ੁਲਮ ਦੇ ਖਿਲਾਫ ਪੰਜਾਬ ਹਮੇਸ਼ਾ ਹੀ ਉੱਠਿਆ, ਪੰਜਾਬ ਦੇ ਵਿੱਚੋਂ ਆਵਾਜ਼ ਬੁਲੰਦ ਹੋਈ ਆ। ਤੇ ਹੁਣ ਹੁਣ ਯਾਰ ਜੇ ਅਸੀਂ ਘਰਾਂ 'ਚ ਹੁਣ ਵੀ ਬੈਠੇ ਹਾਂ ਵੀ ਸਾਨੂੰ ਕੋਈ ਸੱਦਾ ਆਊਗਾ, ਸਾਨੂੰ ਕੋਈ ਕਹਿਣ ਆਊਗਾ, ਤਾਂ ਫਿਰ ਸਾਡੇ ਲਈ ਸਮਾਂ ਬਹੁਤ ਮਾੜਾ ਆਉਣਾ। ਇਹ ਭੁਲੇਖਾ ਕੱਢ ਦਿਓ, ਮੈਂ ਬਹੁਤ ਚਿਰ ਦਾ ਕਹਿੰਦਾ ਆ ਰਿਹਾ ਵੀ ਜੇ ਤੁਸੀਂ ਸੋਚਦੇ ਹੋ ਨਾ ਵੀ ਘਰਾਂ ਦੇ ਕੁੰਡੇ ਲਾ ਕੇ ਬਚ ਜਾਂਗੇ, ਦਰਵਾਜ਼ੇ ਭੇੜ ਕੇ ਬਚ ਜਾਂਗੇ, ਤਾਂ ਬਾਰੀ ਬਾਈ ਸਭ ਦੀ ਆਉਣੀ ਹੈ। ਅਗਲੀ ਅਪੀਲ ਹੈ ਮੇਰੀ ਜਥੇਬੰਦੀਆਂ ਨੂੰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਆਪਸ ਵਿੱਚ ਨਾ ਲੜੋ। ਜਿਹੜਾ ਕੰਮ ਸਰਕਾਰ ਚਾਹੁੰਦੀ ਆ ਉਹ ਤਾਂ ਅਸੀਂ ਕਰ ਰਹੇ ਹਾਂ ਖੁਦ ਯਾਰ। ਅਸੀਂ ਬਿਆਨ ਹੀ ਇਸ ਤਰ੍ਹਾਂ ਦੇ ਆਪਸ ਵਿੱਚ ਦਾਗਣ ਲਾ ਕੇ ਇੱਕ ਦੂਜੇ ਦੇ ਖਿਲਾਫ, ਤੇ ਅਸੀਂ ਮੋਰਚਾ ਕਿੱਥੋਂ ਫਤਿਹ ਕਰ ਲਾਂਗੇ? ਸੋ ਮੋਰਚਾ ਜਿੱਤਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ। ਮੈਂ ਦਿੱਲੀ ਪਹਿਲਾਂ ਵੀ ਕਹਿੰਦਾ ਰਿਹਾ ਵੀਹ ਸੌ ਵੀਹ ਦੇ ਅੰਦੋਲਨ 'ਚ, ਮੈਂ ਕਿਹਾ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਦਸ ਵੀਹ ਸਾਲ ਮੁੜ ਕੇ ਉੱਠਣਾ ਨਹੀਂ। ਮੈਂ ਅੱਜ ਵੀ ਕਹਿਣਾ, ਜੇ ਇਸ ਬਰੂਹਾਂ 'ਤੇ ਪੰਜਾਬ ਹਾਰਦਾ ਤੇ ਪੰਜਾਬ ਦੀ ਜਵਾਨੀ 'ਚ ਨਿਰਾਸ਼ਤਾ ਆਉਣੀ ਆ, ਮਨੋਬਲ ਟੁੱਟਣਾ। ਅਸੀਂ ਤਾਂ ਪਹਿਲਾਂ ਹੀ ਪੰਜਾਬ ਖਾਲੀ ਹੋਈ ਜਾਂਦਾ, ਜਵਾਨੀ ਤਾਂ ਪਹਿਲਾਂ ਹੀ ਪੰਜਾਬ ਛੱਡ ਕੇ ਇੱਥੋਂ ਪ੍ਰਵਾਸ ਹੋ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ। ਹੋਰ ਨਿਰਾਸ਼ਤਾ ਆਉਣੀ ਆ, ਹੋਰ ਲੋਕਾਂ ਨੇ, ਹੋਰ ਨੌਜਵਾਨਾਂ ਨੇ ਪੰਜਾਬ ਛੱਡ ਕੇ ਭੱਜਣਾ। ਇਹਦੇ ਲਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਕੱਠੇ ਹੋ ਜਾਓ ਯਾਰ। ਗੱਲਾਂ ਸੱਦਿਆਂ ਦੀਆਂ, ਸੱਦਾ ਉੱਥੇ ਹੁੰਦਾ ਜਿੱਥੇ ਮੇਰਾ ਕੋਈ ਨਿੱਜੀ ਕੰਮ ਹੋਵੇ, ਮੇਰੇ ਕੋਈ ਵਿਆਹ ਰੱਖਿਆ, ਮੇਰੇ ਕੋਈ ਘਰੇ ਖੁਸ਼ੀ ਦਾ ਕੋਈ ਹੋਰ ਪ੍ਰੋਗਰਾਮ ਆ ਤੇ ਮੈਂ ਸੱਦਾ ਦੇਣ ਜਾਵਾਂ। ਜਿੱਥੇ ਲੜਾਈਆਂ ਹੱਕਾਂ ਲਈ ਲੜੀਆਂ ਜਾਂਦੀਆਂ ਹੋਣ ਨਾ, ਜਿੱਥੇ ਲੜਾਈਆਂ ਆਪਣੀ ਹੋਂਦ ਨੂੰ ਬਚਾਉਣ ਲਈ ਲੜੀਆਂ ਜਾਂਦੀਆਂ ਹੋਣ, ਉਹ ਸੱਦੇ ਨਹੀਂ ਭੇਜੇ ਜਾਂਦੇ। ਜਿਨ੍ਹਾਂ ਅੰਦਰ ਅਣਖਾਂ ਤੇ ਗੈਰਤਾਂ ਦੇ ਦਰਦ ਹੁੰਦੇ ਨੇ ਅੰਦਰ, ਉਹ ਆਪੇ ਚੱਲ ਕੇ ਪਹੁੰਚਦੇ ਆ ਬਾਈ।
ਜਿਸ ਦਾ ਨਾ ਫਿਰ ਜਿਸ ਤਰੀਕੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਦੇ ਕਿਸਾਨਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਪਾਸਪੋਰਟ ਵੀਜ਼ਾ ਰੱਦ ਕੀਤੇ ਜਾਣਗੇ, ਤਾਂ ਇਸ ਤਰੀਕੇ ਦੇ ਨਾਲ ਕਾਰਵਾਈ ਕਰੀ ਜਾ ਰਹੀ ਹੈ ਨੌਜਵਾਨਾਂ ਉੱਤੇ, ਹਰਿਆਣਾ ਦੇ ਨੌਜਵਾਨਾਂ ਤੇ।
ਹਰਿਆਣਾ 'ਚ ਵੀ ਹੋਣਾ ਹੈ, ਪੰਜਾਬ 'ਚ ਵੀ ਹੋਣਾ। ਪਿਛਲੇ ਅੰਦੋਲਨ 'ਚ ਆਪਾਂ ਦੇਖਿਆ ਜਿੰਨੇ ਬੰਦਿਆਂ ਨੇ ਬਾਹਰੋਂ ਬੈਠ ਕੇ ਸਾਡੇ ਅੰਦੋਲਨ ਦੀ ਹਮਾਇਤ ਕੀਤੀ, ਕਿਸੇ ਰੂਪ 'ਚ ਕੀਤੀ, ਚਾਹੇ ਉਹਨਾਂ ਨੇ ਲੰਗਰ ਲਾਏ, ਚਾਹੇ ਕਿਸੇ ਰੂਪ ਦੇ ਵਿੱਚ ਮਦਦ ਕੀਤੀ, ਉਹਨਾਂ ਨੂੰ ਕਿਵੇਂ ਏਅਰਪੋਰਟਾਂ ਦੇ ਉੱਤੇ ਰੋਕਿਆ ਗਿਆ, ਕਿਵੇਂ ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਨੂੰ ਵੀਜ਼ੇ ਨਹੀਂ ਦਿੱਤੇ ਗਏ। ਇਹ ਤਾਂ ਇਹ ਤਾਂ ਡਰਾ- ਇਹ ਇਹ ਤਾਂ ਕੁਛ ਵੀ ਨਹੀਂ, ਪਰ ਸਾਡੇ ਲੋਕਾਂ ਦੀ ਇੱਕ ਕਮਜ਼ੋਰੀ ਬਣ ਗਈ ਨਾ। ਦੇਖੋ, ਅਸੀਂ ਆਪਣੀ ਧਰਤੀ ਨੂੰ ਛੱਡਣ ਦੇ ਵਿੱਚ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬ ਛੱਡ ਕੇ ਜਾ ਕੇ ਅਸੀਂ ਵੀ ਛੱਡ ਛੱਡ ਪੰਜਾਬ 'ਚ ਕੀ ਹੈ, ਛੱਡੋ ਯਾਰ। ਅਸੀਂ ਇੰਨਾ ਡਰਨ ਲੱਗ ਗਏ, ਜਿਹੜੀ ਧਰਤੀ ਦੀ ਖਾਤਰ ਅਸੀਂ ਜਾਨ ਦੇਣ ਤੱਕ।